ਹਾਂਜੀ, ਕੀ ਹਾਲ ਚਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਚੱਲੇ ਆ ਜੀ ਗੀਜ਼ਰ ਦੀ ਸਰਵਿਸ ਕਰਨ। ਆਪਾਂ ਪਹੁੰਚ ਗਏ ਆ ਜੀ ਕਮਾਲਪੁਰ ਪਿੰਡ। ਆ ਦੇਖੋ ਜੀ, ਵਿਊ ਚੈੱਕ ਕਰੋ ਖੇਤਾਂ ਦਾ, ਕਿੰਨਾ ਸੋਹਣਾ ਵਿਊ ਹੈ। ਦੇਖੋ ਬਾਬਿਓ, ਕਿੰਨਾ ਸੋਹਣਾ ਵਿਊ। ਆਪਣੇ ਮੇਰੇ ਨਾਲ ਆ ਗਿਆ ਕਰਨ ਮੁੰਡਾ, ਕਰਨ ਝੱਲੀਆਂ ਵਾਲਾ ਜੀ, ਕਹਿੰਦੇ ਖਾਸਾ ਮਸ਼ਹੂਰ ਆ ਮੁੰਡਾ ਇਹ ਵੀ। ਆਪਾਂ ਆ ਗਏ ਜੀ ਬਾਥਰੂਮ ਵਿੱਚ। ਇੱਥੇ ਕਰਨਾ ਜਿਹੜਾ ਆਹ ਗੀਜ਼ਰ ਹੈ ਜੀ, ਆਪਾਂ ਇਹਨੂੰ ਸਰਵਿਸ, ਇਹ ਕਹਿੰਦੇ ਸਰਵਿਸ ਕਰਵਾ ਕੇ ਹੀ ਚਲਾਉਣਾ ਹੈ ਅਸੀਂ, ਇਸ ਕਰਕੇ ਆਪਾਂ ਇਹਨੂੰ ਖੋਲ੍ਹ ਕੇ ਸਰਵਿਸ ਕਰਾਂਗੇ। ਅੱਜ ਤੁਹਾਨੂੰ ਦਿਖਾਵਾਂਗੇ ਕਿੱਦਾਂ ਹੀ ਸਰਵਿਸ ਕਰਦੇ ਹਾਂ। ਤਾਂ ਆਪਾਂ ਆਏ ਹਾਂ ਜੀ ਅੱਜ ਗੀਜ਼ਰ ਦੀ ਸਰਵਿਸ ਕਰਨ। ਦੇਖੋ ਦੋਸਤੋ, ਉਰੇ ਖੋਲ੍ਹ ਗਏ ਆਪਾਂ ਨੇ ਗੀਜ਼ਰ। ਗੀਜ਼ਰ ਖੋਲ੍ਹ ਕੇ ਆਪਾਂ ਇਹਦੀ ਕਰਾਂਗੇ ਸਰਵਿਸ। ਤੁਹਾਨੂੰ ਦਿਖਾਵਾਂਗੇ ਕਿੱਦਾਂ ਆਪਾਂ ਸਰਵਿਸ ਕਰਦੇ। ਚੈੱਕ ਕਰਾ ਮੁੰਡਿਆ, ਕਰਦੇ ਕਿੱਦਾਂ ਗੀਜ਼ਰ ਆ। ਤੇਰੀ ਬਹੁਤ ਸੋਹਣੀ ਲੱਗੀ। ਇੱਕ ਮਿੰਟ, ਆਹ ਦੇਖੋ ਵਿੱਚ ਦੇ ਕਿੱਦਾਂ ਦੇਖੋ ਸੋਰਾ ਨਿਕਲ ਰਿਹਾ। ਦੇਖੋ ਜੀ, ਰਾਡ ਚੈੱਕ ਕਰਾ ਮੁੰਡਿਆ, ਦੇਖ ਤਾਂ ਸਹੀ, ਰਾਡ ਗਲਣੀ ਵੀ ਸ਼ੁਰੂ ਹੋ ਗਈ। ਕਿੰਨਾ ਸੋਰਾ ਲੈ। ਹਲੇ ਵਿੱਚ ਵੀ ਹੋਣਾ ਬਹੁਤ ਜ਼ਿਆਦਾ ਬਾਬਿਓ। ਹਮੇਸ਼ਾ ਗੀਜ਼ਰ ਦੀ ਸਰਵਿਸ ਕਰਾਇਆ ਕਰੋ। ਦੇਖੋ ਇੱਧਰ ਰਾਡ, ਪਾਣੀ ਗਰਮ ਨੂੰ ਟਾਈਮ ਲੱਗਣ ਲੱਗ ਜਾਂਦਾ ਫਿਰ। ਹੋ ਸਕੇ ਤਾਂ ਜਿਹੜੀ ਰਾਡ ਆ ਗੀਜ਼ਰ 'ਤੇ ਜਿਹੜੀ ਮਾਲ ਜੰਮੇ ਵੇ, ਇਹਨੂੰ ਨਾ ਉਤਾਰਿਆ ਕਰੋ, ਕਿਉਂਕਿ ਇਹਦੇ ਨਾਲ ਫਿਰ ਰਾਡ ਬੋਦੀ ਪੈ ਜਾਂਦੀ ਹੈ। ਬਸ ਮਾੜਾ ਮਾੜਾ ਜਿੰਨਾ ਕੁ ਵੀ ਪਿਆਰ ਨਾਲ ਉਤਰਦਾ ਉਨਾ ਕੁ ਉਤਾਰਨਾ, ਜ਼ਿਆਦਾ ਹਮੇਸ਼ਾ ਜ਼ਿਆਦਾ ਧੱਕਾ ਖਿੱਚਣਾ ਨਹੀਂ ਇਹਨੂੰ, ਫਿਰ ਇਹ ਕਰੰਟ ਮਾਰਨ ਲੱਗ ਜਾਂਦੀ ਰਾਡ। ਆਹ ਦੇਖੋ, ਵਿੱਚ ਤੇ ਬਹੁਤ ਕਚਰਾ ਨਿਕਲਿਆ। ਹੁਣ ਆਪਾਂ ਇਹਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋਵਾਂਗੇ। ਪੈਪ ਦੇ ਮੁੰਡਿਆ। ਆ ਲਓ ਜੀ, ਪੈਪ ਲਾ ਕੇ, ਸਰਫ ਸੁਰਫ ਲਾ ਕੇ ਤਰੀਕੇ ਨਾਲ ਧੋਵੋ। ਚੱਕੀ ਪੈਪ ਚੱਕੀ। ਸਭ ਤੋਂ ਆਪਾਂ ਰਾਡ ਧੋ ਦਿੰਦੇ। ਆਹ ਦੇਖੋ ਜੀ ਰਾਡ, ਚੰਗੀ ਤਰੀਕੇ ਰਾਡ ਧੋ ਕੇ ਆਪਾਂ ਨੂੰ ਕੱਢ ਦੇਣਾ ਚਿੱਟਾ। ਆਹ ਦੇਖੋ ਦੋਸਤੋ, ਆਪਾਂ ਇਹਨੂੰ ਚੰਗੀ ਤਰੀਕੇ ਨਾਲ ਸਾਫ਼ ਕਰਕੇ ਇਹਨੂੰ ਕਰ ਦੇਣਾ ਓਕੇ। ਅੱਜ ਜੋ ਇਹਦੇ ਵਿੱਚ ਦਿੱਕਤ ਆ, ਨਾਲੇ ਤਾਂ ਬਾਹਰ ਦੇ ਸਫਾਈ ਕਰ ਦੇਣੀ, ਨਾਲੇ ਅੰਦਰ ਦੇ ਸਫਾਈ ਕਰ ਦੇਣੀ। ਇਹਦੇ ਨਾਲ ਗੀਜ਼ਰ ਆਪਣੀ ਲਾਈਫ ਵੱਧ ਜਾਂਦੀ ਹੈ। ਜਿਹੜਾ ਇਹਦਾ ਬਾਡੀ ਹੈ ਨਾ, ਉਹ ਸਾਫ਼ ਹੋ ਜਾਂਦੀ ਹੈ ਨਾ। ਆਹ ਦੇਖੋ ਜੀ, ਆਪਾਂ ਕਰਤਾ ਫਿੱਟ, ਰਾਡ ਨੂੰ ਕਰਤੀ ਆ ਸਰਵਿਸ। ਕਚਰਾ ਦਿਖਾ ਮੁੰਡਿਆ। ਫਰਿੱਜਾਂ ਦਾ ਨਹੀਂ ਗੱਲ, ਪਹਿਲਾਂ ਬਥੇਰਾ ਕਰਿਆ ਫਰਿੱਜਾਂ ਦਾ, ਟਾਈਮ ਬਹੁਤ ਖਰਾਬ ਹੁੰਦਾ। ਫਰਿੱਜ ਵਿੱਚ ਤੇ ਪੱਕਾ ਬੰਦਾ ਚਾਹੀਦਾ, ਟਾਈਮ ਬਹੁਤ ਖਰਾਬ ਕਰਦਾ। ਭਾਈ ਨੂੰ ਪਤਾ ਹੀ, ਭਾਈ ਕਰਦੇ ਹੀ ਤੇ ਪਹਿਲਾਂ। ਮਾੜੀ ਇਹਨੂੰ ਕਰਤਾ ਫਿੱਟ। ਆਪਾਂ ਇਹਦੇ ਵਿੱਚ ਰਿਵਰਸ ਵਾਲ ਲਾਉਣਾ, ਇਹਦੇ ਵਿੱਚ ਵਾਲ ਹੈ ਨਹੀਂ ਤਾਂ ਕਿ ਜਿਹੜਾ ਇਸ ਵਿੱਚ ਜਿਹੜਾ ਗੀਜ਼ਰ ਦਾ ਪਾਣੀ ਹੈ ਨਾ, ਕਦੇ ਟੈਂਕੀ ਖਾਲੀ ਹੋਵੇ ਤਾਂ ਬੈਕ ਨਾ ਆਵੇ, ਨਹੀਂ ਤਾਂ ਇਹਦੇ ਨਾਲ ਰਾਡ ਸੜ ਜਾਂਦੀ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਫਿੱਟ ਕਰਕੇ ਇਹਦੇ ਉੱਪਰ ਲਾਵਾਂਗੇ ਬੈਕ ਵਾਲ, ਤੁਹਾਨੂੰ ਚੈੱਕ ਕਰਾਉਂਦੇ ਬੈਕ ਵਾਲ ਲਾ ਕੇ। ਆਹ ਦੇਖੋ ਜੀ, ਆਪਾਂ ਇਹਨੂੰ ਕਰਤਾ ਓਕੇ। ਹੁਣ ਆਪਾਂ ਇਹ ਪਲੱਗ ਲਾ ਕੇ ਆਪਾਂ ਇਹਦੇ ਵਿੱਚ ਗੈਸ ਹਵਾ ਕੱਢ ਕੇ ਉਸ ਤੋਂ ਬਾਅਦ ਇਹਨੂੰ ਔਨ ਕਰ ਲੈਣਾ ਗੀਜ਼ਰ ਨੂੰ। ਆਹ ਦੇਖੋ ਜੀ, ਹਵਾ ਕੱਢਣ ਲਾਈ ਵੀ ਬਾਬਾ ਜੀ। ਆਹ ਦੇਖੋ, ਆਉਂਦੀ ਆਵਾਜ਼ ਜੀ।
ਇਹ ਹੁਣ ਹਵਾ ਨਿਕਲਦੀ ਹੈ, ਹਵਾ ਨਿਕਲਦੇ ਹਮੇਸ਼ਾ ਗੀਜ਼ਰ ਜਦ ਤੱਕ ਹਵਾ ਨਹੀਂ ਨਿਕਲਦੀ, ਜਦ ਤੱਕ ਆਪਾਂ ਨੇ ਗੀਜ਼ਰ ਨੂੰ ਔਨ ਨਹੀਂ ਕਰਨਾ। ਜੇ ਆਪਾਂ ਪਹਿਲਾਂ ਇਦਾਂ ਹੀ ਔਨ ਕਰਤਾ ਨਾ, ਇਹਦੀ ਜਿਹੜੀ ਰਾੜ ਆ ਵਿੱਚ ਤੇ ਉਹਨੇ ਫੁੱਕ ਜਾਣਾ। ਠੀਕ ਹੈ ਜੀ। ਆਪਾਂ ਆ ਗਏ ਨਵੀਂ ਲੋਕੇਸ਼ਨ ਤੇ। ਇੱਥੇ ਆ ਦੇਖੋ, ਆਏ ਸੀ ਨਾ ਪਾਈਪ ਜਿਹਦੇ ਕੰਪਨੀ ਵਾਲੇ ਨੇ ਏਸੀ ਲਾਇਆ ਸੀ, ਇਹਨਾਂ ਨੇ ਉੱਪਰ ਨਾ ਟੇਪ ਨਹੀਂ ਕਰੀ, ਨਾ ਟੇਪ ਹੋਣ ਕਰਕੇ ਕਿਤੇ ਤੇ ਸਲੀਪ ਫਟ ਗਈ, ਥੱਲੇ ਪਾਣੀ ਜਾਂਦਾ। ਹੁਣ ਆਪਾਂ ਨੇ ਇਹਦੇ ਪਰ BRB tape ਮਾਰਨੀ ਹੈ ਏਸੀ ਵਾਲੀ। ਇਸ ਤੋਂ ਬਾਅਦ ਆਪਾਂ ਦੇਖਦੇ ਆ ਵੀ ਫਿਰ ਵੀ ਪਾਣੀ ਆਉਂਦਾ ਤੇ ਆਪਾਂ ਚੈੱਕ ਕਰਾਂਗੇ। ਹੁਣ ਆਪਾਂ ਜੇ ਟੇਪ ਮਾਰ ਕੇ ਤੁਹਾਨੂੰ ਦਿਖਾਉਣੇ ਕਿੱਦਾਂ ਆਪਾਂ ਟੇਪ ਮਾਰਦੇ।